ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਭਰਿਆ ਹੋਇਆ ਇਸ ਪਾਲਿਸੀ ਨੂੰ ਲੈ ਕੇ ਕਿ ਇਹਦੇ ਨਾਲ ਸਾਡੇ ਰੁਜ਼ਗਾਰ ਖੁੱਸੇ ਜਾਣਗੇ, ਸਾਡੇ ਪਰਿਵਾਰਾਂ ਦੀ ਰੋਜੀ ਰੋਟੀ ਖੁੱਸ ਜਾਊਗੀ। ਤਾਂ ਉਹਨਾਂ ਦੇ ਰੋਸ ਵਜੋਂ ਅੱਜ ਪਹਿਲਾ ਦਿਨ ਅਸੀਂ ਰੋਸ ਮਾਰਚ ਕਰਨ ਜਾ ਰਹੇ ਹਾਂ ਤੇ ਇਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਇਹ ਰੋਸ ਮਾਰਚ ਵੱਡੇ ਹੋਣਗੇ।
ਇੱਕ ਗੱਲ ਪ੍ਰਧਾਨ ਸਾਹਿਬ, ਅਸੀਂ ਹੋਰ ਜਾਣਨੀ ਚਾਹੁੰਦੇ ਹਾਂ, ਜਦੋਂ ਅੱਜ ਫਿਰ ਸਿਰਫ ਟੋਲ ਫ੍ਰੀ ਹੈ ਜਾਂ ਅੱਜ ਟੋਲ ਕੱਟਿਆ ਜਾ ਰਿਹਾ ਜਾਂ ਫਿਰ ਤੁਹਾਡੇ ਮੁਲਾਜ਼ਮ ਜਿਹੜੇ ਸਾਰੇ ਇੱਧਰ ਆਏ ਆ?
ਅਸੀਂ ਦੇਖੋ ਸਰਕਾਰ ਦਾ ਲਾਸ ਨਹੀਂ ਕਰਨਾ ਚਾਹੁੰਦੇ, ਨਾ ਅਸੀਂ ਕਿਸੇ ਕੰਪਨੀ ਜਾਂ ਕਾਰਪੋਰੇਟ ਦਾ ਲਾਸ ਵਾਲੇ ਪਾਸੇ ਦੀ ਸੋਚ ਰਹੇ ਹਾਂ, ਪਰ ਸਾਡੀ ਮਜਬੂਰੀ ਨਾ ਬਣਾ ਦੇਵੇ ਸਰਕਾਰ ਕਿ ਸਾਨੂੰ ਇਹ ਰੋਡ ਤੇ ਟੋਲ ਇਹ ਸਭ ਬੰਦ ਕਰਨੇ ਪੈਣ। ਅਸੀਂ ਇਸੇ ਕਰਕੇ ਕਹਿ ਰਹੇ ਹਾਂ ਕਿ ਅਸੀਂ ਬੇਨਤੀ ਕਰ ਰਹੇ ਹਾਂ ਹਜੇ, ਤੇ ਜੇਕਰ ਇਹ ਮਜਬੂਰਨ ਸਾਨੂੰ ਕਰਨਾ ਵੀ ਪਿਆ ਤੇ ਬਾਹਲਾ ਸਮਾਂ ਨਹੀਂ, ਅਸੀਂ ਕਰਾਂਗੇ ਇਸ ਚੀਜ਼ ਨੂੰ ਬੰਦ ਵੀ ਕਰਾਂਗੇ। ਦੇਸ਼ ਭਰ ਦੇ ਜਿੰਨੇ ਰੋਡ ਨੇ, ਚਾਹੇ ਉਹ ਨੈਸ਼ਨਲ ਹਾਈਵੇ ਦੇ ਨੇ ਚਾਹੇ ਸਟੇਟ ਹਾਈਵੇ ਦੇ ਨੇ, ਅਸੀਂ ਬੰਦ ਕਰਾਂਗੇ। ਉੱਥੇ ਸਾਡਾ ਗੁੱਸਾ ਸਰਕਾਰ ਨੂੰ ਝੱਲਣ ਲਈ ਸਾਹਮਣੇ ਦੇਖਣ ਨੂੰ ਮਿਲੂਗਾ।
ਸਾਡੇ ਨਾਲ ਮੌਜੂਦ ਸਨ ਦਰਸ਼ਨ ਸਿੰਘ ਲਾਡੀ ਜੀ, ਜਿਨ੍ਹਾਂ ਨੇ ਕਿਹਾ ਕਿ 10 ਲੱਖ ਲੋਕ ਜਿਹੜੇ ਆ ਪ੍ਰਭਾਵਿਤ ਹੋ ਰਹੇ ਨੇ ਕੇਂਦਰ ਸਰਕਾਰ ਦੀ ਇਸ ਨੀਤੀ ਦੇ ਨਾਲ। ਨਾਲ ਦੀ ਨਾਲ ਉਹਨਾਂ ਨੇ ਨਿਮਰਤਾ ਸਹਿਤ ਇਹ ਮੰਗ ਵੀ ਕੀਤੀ ਕਿ ਉਹਨਾਂ ਦੇ ਪਰਿਵਾਰ ਜਿਹੜੇ ਆ ਉਹ ਰੁਲ ਜਾਣਗੇ।